ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ CLLP ਜਿਹੜਾ 38 ਜਿਹੜਾ 15 2026 ਕੇਸ, ਜਿਹੜੇ ਪੁਰਾਣੇ ਪੈਨਸ਼ਨ ਬਹਾਲੀ ਦੀ ਮੰਗ ਸੰਬੰਧੀ ਜੋ ਲੱਗਿਆ ਹੋਇਆ ਹੈ ਸੀ, ਉਸ ਦੀ ਫਾਈਨਲ ਡਿਸੀਜਨ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਦੱਸ ਦਈਏ ਕਿ 2004 ਤੋਂ ਬਾਅਦ ਭਰਤੀ ਹੋਏ ਲਗਭਗ 2 ਲੱਖ ਮੁਲਾਜ਼ਮਾਂ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਉਹਨਾਂ ਨੂੰ ਆਪਣੀ ਪੁਰਾਣੀ ਪੈਨਸ਼ਨ ਬਹਾਲੀ ਦੀ ਹੱਕੀ ਅਤੇ ਸੰਵਿਧਾਨਿਕ ਮੰਗ ਨੂੰ ਪੂਰਾ ਕਰਵਾਉਣ ਦੇ ਲਈ 4 ਸਾਲ ਦਾ ਲੰਮਾ ਸਮਾਂ ਇੰਤਜ਼ਾਰ ਕਰਨਾ ਪਵੇਗਾ ਅਤੇ ਬਹੁਤ ਹੀ ਚੁਣੌਤੀਆਂ ਭਰੀਆਂ ਸੜਕੀ ਸੰਘਰਸ਼ਾਂ ਤੇ ਕਾਨੂੰਨੀ ਚਾਰਾਜੋਈ ਦਾ ਰਸਤਾ ਅਪਣਾਉਣਾ ਪਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਬੜੇ ਜ਼ੋਰ-ਸ਼ੋਰ ਦੇ ਨਾਲ ਸਟੇਜਾਂ ਦੇ ਉੱਤੇ ਇਹ ਪ੍ਰਚਾਰਿਆ ਸੀ ਕਿ ਸੱਤਾ ਦੇ ਵਿੱਚ ਆਉਂਦੇ ਹੀ ਸਾਲ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਉਹਨਾਂ ਦੀ ਸਰਕਾਰ ਪੁਰਾਣੀ ਪੈਨਸ਼ਨ ਬਹਾਲ ਕਰ ਦੇਵੇਗੀ। ਪਰੰਤੂ ਮਿਤੀ 18/11/2022 ਨੂੰ ਮੌਜੂਦਾ ਸਰਕਾਰ ਦੇ ਦੁਆਰਾ ਜਾਰੀ ਕੀਤਾ ਗਿਆ ਇੱਕ ਅਧੂਰਾ ਨੋਟੀਫਿਕੇਸ਼ਨ ਹੈ, ਜੋ ਕਈ ਜਿਹੜੇ ਕਿ 3.5 ਸਾਲਾਂ ਤੋਂ ਜਿਹੜੇ ਅੱਧ ਵਿਚਕਾਰ ਹੀ ਹਵਾ ਦੇ ਵਿੱਚ ਲਟਕਦਾ ਰਿਹਾ ਹੈ। ਮੀਟਿੰਗਾਂ, ਰੈਲੀਆਂ ਦੇ ਵਿੱਚੋਂ ਵੀ ਕੁਝ ਹਾਸਿਲ ਨਾ ਹੋਇਆ, ਤਾਂ ਫਿਰ ਉਹਨਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਫੈਸਲਾ ਹੀ ਠੀਕ ਸਮਝਿਆ ਹੈ। ਇਸ ਸੰਬੰਧੀ ਕਈ ਘਟਨਾ ਹਾਈ ਕੋਰਟ ਦੇ ਵਿੱਚ ਜਿਹੜੀਆਂ ਦਾਇਰ ਹੋਈਆਂ ਆਪ, ਪਰੰਤੂ ਇਸ ਸੰਬੰਧੀ ਲੇਟੈਸਟ ਰਿਟ ਨੰਬਰ CWP 3815/2026 ਦਾਇਰ ਕੀਤੀ ਗਈ ਸੀ, ਜੋ ਕਿ ਅਨੁਪਮ ਸ਼ਰਮਾ and others versus State of Punjab and others ਲਗਾਈ ਗਈ ਸੀ। ਇਸ ਦੀ ਪਿਛਲੀ ਹੀਅਰਿੰਗ 9/2/2026 ਨੂੰ ਹੋਈ ਸੀ ਅਤੇ ਆਨਰੇਬਲ ਮਿਸਟਰ ਜਸਟਿਸ ਰੁਪਿੰਦਰ ਸਿੰਘ ਨਲਵਾ ਦੇ ਬੈਂਚ ਤੇ ਇਹਦੀ ਹੀਅਰਿੰਗ ਇੱਕ ਹਫ਼ਤੇ ਬਾਅਦ, ਯਾਨੀ ਕਿ 17/2/2026 ਨੂੰ ਪਾ ਦਿੱਤੀ ਗਈ ਸੀ। ਮਿਤੀ 17/2/2026 ਨੂੰ ਇਸ ਦਾ ਫਾਈਨਲ ਜਿਹੜਾ ਫੈਸਲਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਮਿਸਟਰ ਜਸਟਿਸ ਰੁਪਿੰਦਰ ਸਿੰਘ ਨਲਵਾ ਦੁਆਰਾ ਸੁਣਾ ਦਿੱਤਾ ਗਿਆ ਸੀ। ਇਸ ਰਿਟ ਪਟੀਸ਼ਨ ਦੇ ਵਿੱਚ ਪਟੀਸ਼ਨ ਕਰਤਾਵਾਂ ਨੇ ਮੰਗ ਕੀਤੀ ਸੀ ਕਿ ਮਿਤੀ 18/11/2022 ਨੈਸ਼ਨਲ ਵਨ ਨੋਟੀਫਿਕੇਸ਼ਨ ਦੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਇਸ਼ੂ ਕਰਦੇ ਹੋਏ ਉਹਨਾਂ ਦੀ GPF ਖਾਤੇ ਖੋਲ੍ਹਦੇ ਹੋਏ ਹੋਰ ਪੈਨਸ਼ਨਰੀ ਬੈਨੀਫਿਟ ਵੀ ਦਿੱਤੇ ਜਾਣ। ਤੇ ਪੈਨਸ਼ਨਰ ਨੇ ਮਿਤੀ 15 ਇਹ ਜਿਹੜੀ ਹੈ 1/2026 ਨੂੰ ਜਿਹੜੇ ਦਿੱਤੇ ਲੀਗਲ ਨੋਟਿਸ ਦੇ ਮੱਦੇਨਜ਼ਰ ਜਿਹੜੀ ਰਿਸਪੋਂਡੈਂਟ ਨੰਬਰ 4, ਯਾਨੀ ਕਿ ਪੰਜਾਬ ਸਰਕਾਰ ਨੂੰ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਜਿਹੜਾ ਹੈ ਡਾਇਰੈਕਸ਼ਨ ਦੇਣ ਦੀ ਪ੍ਰੇ ਕੀਤੀ ਸੀ। ਰਿਸਪੋਂਡੈਂਟ ਦੇ ਜਿਹੜੇ ਇਹ ਐਡਵੋਕੇਟਸ, ਯਾਨੀ ਕਿ ਪੰਜਾਬ ਸਰਕਾਰ ਦੇ ਐਡਵੋਕੇਟਸ ਨੇ ਇਸ ਦੇ ਉੱਤੇ ਕੋਈ ਵੀ ਇਤਰਾਜ਼ ਨਹੀਂ ਕੀਤਾ। ਲਿਹਾਜ਼ਾ ਮਾਨਯੋਗ ਹਾਈ ਕੋਰਟ ਨੇ ਫੈਸਲੇ ਦੀ ਸਰਟੀਫਾਈਡ ਕਾਪੀ ਪ੍ਰਾਪਤ ਹੋਣ ਤੋਂ 4 ਹਫ਼ਤਿਆਂ ਦੇ ਵਿੱਚ ਮਿਤੀ 15/1/26 ਨੂੰ ਦਿੱਤੇ ਲੀਗਲ ਨੋਟਿਸ ਸੰਬੰਧੀ ਫੈਸਲਾ ਲੈਣ ਦੇ ਲਈ ਟਾਈਮ ਬਾਉਂਡ ਕਰ ਦਿੱਤਾ ਹੈ ਅਤੇ ਹੁਣ ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ ਔਰ 4 ਹਫ਼ਤਿਆਂ ਦੇ ਵਿੱਚ ਇਸ ਦੇ ਸੰਬੰਧੀ ਸਰਕਾਰ ਨੂੰ ਹੁਣ ਹਰ ਹਾਲਾਤ ਦੇ ਵਿੱਚ ਫੈਸਲਾ ਲੈਣਾ ਹੀ ਪਵੇਗਾ। ਅਸੀਂ ਸਮਝਦੇ ਹਾਂ ਕਿ ਇਹ ਫੈਸਲਾ ਜੋ ਹੈ, ਇਹ 2004 ਤੋਂ ਭਰਤੀ ਪ੍ਰਤੀ ਜਿਹੜੇ ਮੁਲਾਜ਼ਮਾਂ ਦੇ ਵਾਸਤੇ ਬਹੁਤ ਹੀ ਅੱਛਾ ਫੈਸਲਾ ਆਇਆ ਹੈ ਅਤੇ ਆਸ ਇਹੀ ਕੀਤੀ ਜਾਂਦੀ ਹੈ ਕਿ ਜਿਹੜਾ ਕਿ ਸਰਕਾਰ ਹੁਣ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਵਿੱਚ ਕੋਈ ਆਨਾਕਾਨੀ ਨਹੀਂ ਕਰੇਗੀ, ਕਿਉਂਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕਈ ਕੇਸਾਂ ਦੇ ਵਿੱਚ ਪਹਿਲਾਂ ਵੀ ਜਿਹੜਾ ਕਿਹਾ ਜਾ ਚੁੱਕਿਆ ਹੈ ਕਿ ਪੈਨਸ਼ਨ ਮੁਲਾਜ਼ਮਾਂ ਦਾ ਇੱਕ ਹੱਕ ਹੈ ਅਤੇ ਇਹ ਸਰਕਾਰ ਦੇ ਵੱਲੋਂ ਦਿੱਤੀ ਹੋਈ ਨਾ ਤਾਂ ਕੋਈ ਖੈਰਾਤ ਹੈ ਤੇ ਨਾ ਹੀ ਕੋਈ ਤੋਹਫਾ ਹੈ, ਸਗੋਂ ਲੰਮੇ ਸਮੇਂ ਵਾਸਤੇ ਜੋ ਸਰਕਾਰ ਦੀ ਸੇਵਾ ਮੁਲਾਜ਼ਮ ਕਰਦੇ ਹਨ, ਉਸ ਦੀ ਇਮੇਜ ਦੇ ਵਿੱਚ ਇੱਜ਼ਤ ਦੀ ਰੋਟੀ ਖਾਣ ਦੇ ਵਾਸਤੇ ਇਹ ਉਹਨਾਂ ਦਾ ਇੱਕ ਸਹਾਰਾ ਦਿੱਤਾ ਜਾਂਦਾ ਹੈ, ਇਹ ਉਹਨਾਂ ਦਾ ਹੱਕ ਹੈ। ਠੀਕ ਇਸੇ ਤਰ੍ਹਾਂ ਦਾ ਹੀ ਜਿਹੜਾ ਵਿਚਾਰ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਈ ਕੇਸਾਂ ਦੇ ਵਿੱਚ ਕਿਹਾ ਹੈ ਕਿ ਲੰਮੇ ਸਮੇਂ ਤੱਕ ਸੇਵਾ ਨਿਭਾਉਣ ਤੋਂ ਬਾਅਦ ਜੋ ਮੁਲਾਜ਼ਮ ਰਿਟਾਇਰ ਹੋ ਕੇ ਪੈਨਸ਼ਨਰ ਬਣਦੇ ਹਨ, ਉਹਨਾਂ ਨੂੰ ਇੱਜ਼ਤ ਦੀ ਰੋਟੀ ਖਾਣ ਦੇ ਵਾਸਤੇ ਪੁਰਾਣੀ ਪੈਨਸ਼ਨ ਜੋ ਹੈ ਉਹ ਬਹੁਤ ਹੀ ਬਹੁਤ ਜ਼ਰੂਰੀ ਹੈ। ਸੋ ਹੁਣ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਬਿਨਾਂ ਕਿਸੇ ਆਨਾਕਾਨੀ ਦੇ ਇਸ ਫੈਸਲੇ ਨੂੰ ਲਾਗੂ ਕਰਦੇ ਹੋਏ 2004 ਤੋਂ ਬਾਅਦ ਭਰਤੀ ਹੋਏ ਲਗਭਗ 2 ਲੱਖ ਮੁਲਾਜ਼ਮਾਂ ਨੂੰ ਉਹਨਾਂ ਦਾ ਜਿਹੜਾ ਕਿ ਰਾਈਟ ਹੈ, ਜਿਹੜਾ ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਜਿਹੜਾ ਕਿ ਮਿਲੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।